ਹਾਂਜੀ ਕਰ ਰਿਹਾ ਅੰਮ੍ਰਿਤਸਰ ਤੋਂ ਜਿੱਥੇ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲਿਆ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਇੱਕ ਅੱਤਵਾਦੀ ਗਰੁੱਪ ਵੱਡੇ ਅੱਤਵਾਦੀ ਵਿਰੋਧਾ ਜੋ ਹੈ ਪਰਦਾ ਫਾਸ਼ ਕੀਤਾ ਹੈ ਤਾਂ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਇੱਕ ਅੱਤਵਾਦੀ ਮੋਡਿਊਲ ਪਾਕਿਸਤਾਨੀ ਮੋਡਿਊਲ ਜੇ ਪਾਕਿਸਤਾਨ ਤੇ ਆਧਾਰਿਤ ਗੈਂਗ ਦਾ ਪਰਦਾ ਫਾਸ਼ ਕੀਤਾ ਹੈ ਤੇ ਮੋਡਿਊਲ ਪਾਕਿਸਤਾਨ ਆਧਾਰਿਤ ਰਿੰਦਾ ਗੈਂਗ ਤੇ ਯੂਕੇ ਵਿੱਚ ਬੈਠੇ ਤਰਮ ਸਿੰਘ ਉਫਤਰ ਮਸੰਦੂ ਦੇ ਨਿਰਦੇਸ਼ਾਂ ਤੇ ਚੱਲ ਰਿਹਾ ਸੀ ਤੇ ਕਮਿਸ਼ਨਰੇਟ ਪੁਲਿਸ ਨੇ ਵੀ ਚੋਸਤ ਕਾਰਵਾਈ ਕਰਦੇ ਆਹੰਕਾਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜੋ ਕਿ ਮਾਡਿਊਲ ਦੇ ਸਥਾਨਕ ਲੀਡ ਦੀ ਭੂਮਿਕਾ ਜੋ ਨਿਭਾ ਰਿਹਾ ਸੀ ਤੇ ਗ੍ਰਿਫਤਾਰੀ ਦੌਰਾਨ ਪੁਲਿਸ ਨੇ ਉਸ ਦੇ ਕਬਜ਼ੇ ਚ 6 ਆਧੁਨਿਕ ਹਥਿਆਰ ਵੀ ਬਰਾਮਦ ਕੀਤੇ ਹਾਂ ਜੀ ਇਹ ਦੱਸਿਆ ਕਿ ਉਸ ਨੇ ਜੋ ਹੈ ਉਸ ਕੋਲੋਂ 6 ਆਧੁਨਿਕ ਹਥਿਆਰ ਵੀ ਬਰਾਮਦ ਕੀਤੇ ਗਏ ਸਨ ਜਿਨ੍ਹਾਂ ਵਿੱਚ 4 ਗਲੌਕ ਤੇ 2 ਪੁਆਇੰਟ ਟੀ ਬੋਰਡ ਪਿਸਟਾਲ ਸ਼ਾਮਲ ਹੈ ਇਹ ਸਾਰੀ ਕਾਰਵਾਈ ਕਰਦੇ ਸਿਰਫ ਇੱਕ ਗ੍ਰਿਫਤਾਰੀ ਨਹੀਂ ਹੋਈ ਬਲਕਿ ਪੰਜਾਬ ਚ ਸਿਰ ਪੈਦਾ ਕਰਨ ਵਾਲੇ ਨਾਪਾਕ ਇਰਾਦਿਆਂ ਦੇ ਖਿਲਾਫ ਇੱਕ ਵੱਡਾ ਚਟਕਾ ਹੈ ਤੇ ਪੁਲਿਸ ਨੂੰ ਜੇ ਵੱਡੀ ਕਾਮਯਾਬੀ ਮਿਲੀ ਹੈ ਤੋਂ ਦੱਸਦੇ ਇਹ ਕਿ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਫੁੱਲਰ ਦੇ ਅਨੁਸਾਰ ਇਹ ਗੈਂਗ ਵਿਦੇਸ਼ੀ ਹੈਂਡਰਾਂ ਤੋਂ ਹਥਿਆਰ ਮੰਗਵਾ ਕੇ ਤੇ ਹਿੰਸਕ ਕਟਨਾਵਾਂ ਨੂੰ ਅੰਜਾਮ ਦੇਣ ਦੀ ਯੋਜਨਾ ਬਣਾਈ ਹੋਈ ਸੀ ਪਰ ਪੁਲਿਸ ਨੇ ਸਾਰੀ ਸਾਜ਼ਿਸ਼ ਨੂੰ ਨਕਾਮ ਕਰ ਦੇ ਕੇ ਸਾਫ਼ ਕਰ ਦਿੱਤਾ ਕਿ ਪੰਜਾਬ ਦੀ ਧਰਤੀ ਤੇ ਅਤਵਾਦ ਕੋਈ ਵੀ ਡਾਕ ਨਹੀਂ ਰਹਿੰਦੇ ਦਿੱਤਾ ਜਾਵੇਗਾ ਪੰਜਾਬ ਦੇ ਵਿੱਚ ਕੋਈ ਵੀ ਅਤਵਾਦ ਨਹੀਂ ਕੀਤਾ ਜਾ ਸਕਦਾ ਹੁਣ ਤੋਂ ਅੱਗੋਂ ਇਸ ਮਾਮਲੇ ਦੇ ਪੁਲਿਸ ਦਾ ਕੀ ਕੁਝ ਕਹਿਣਾ ਹੈ ਕਮਿਸ਼ਨਰਟ ਦਾ ਕੀ ਕੁਝ ਕਹਿਣਾ ਹੈ ਤੁਸੀਂ ਸੁਣ ਸਕਦੇ ਹੋ ਜੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬੰਦ ਕੀਤਾ ਗਿਆ ਹੈ ਔਰ 6 ਸਫਿਸਟੀਕੇਟਿਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ 4 ਗਲੌਕ ਨੇ 9mm ਕੈਲੀਬਰ ਦੇ ਔਰ 2px5 ਜਿਹੜੇ 0.30 ਬੋਰ ਕੈਲੀਬਰ ਦੇ ਵੈਪਨਸ ਨੇ এবੜੇ ਸੁਬਸਟੀਕੇਟਡ ਦੇ ਮੈਂ ਸਮਝਾ ਕੇ ਲੀਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਪੈਰਿਸ ਬਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਹੈ ਕਹਾਂ ਓੰਕਾਰ ਸਿੰਘ ਏਲੀਅਸ ਨਵਾਬ son of ਗੁਰਨਾਮ ਸਿੰਘ ਵਿਲੇ ਜਲਾਲ ਉਸਮਾ ਪੀ ਐਸ मेहता ਅਮਰਸਰ ਰੂਰਲ 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜੇ ਪੜਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਦਾ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਬਾਹਰੋਂ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਕਰਮ ਸਿੰਘ ਏਲੀਅਸ ਸਰਮਾ ਸੰਦੂ son of ਮੇਜਰ ਸਿੰਘ ਵਿਲੇਤ ਨੂੰ ਆਕਲਾ ਅੰਮ੍ਰਿਤਸਰ ਰੂਰਲ ਇਹ ਜੋ ਕਿ ਬਹੁਤ ਟਾਪ ਟੈਰਰਿਸਟ ਸਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਇਹਦੇ ਵਿੱਚ ਇਹ ਮੋਡਿਊਲ ਪੁਸ਼ ਕੀਤਾ ਇਹੀ ਆ ਬਈ ਓਮਕਾਰ ਸਿੰਘ ਨੇ ਰੀਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਆ ਸੀ ਜੋ ਕਿ ਕਟਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਦੇ ਵੱਲੋਂ ਤੋ ਇਹਦੇ ਚ ਅਪਾ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਟਰਮਸਲ ਤੋਂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ ਇਹਦੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰੈਸਟ ਐਕਟੀਵਿਟੀਜ਼ ਨੂੰ ਅ ਬढ़ावा ਦੇਣ ਵਾਸਤੇ ਇਹ ਚੀਜ਼ਾਂ ਮਗਵਾਈਆਂ ਗਈਆਂ ਤੇ ਅੱਗੇ ਡਿਸਕਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਕਿਗਵਿੰਦਰ ਸਿੰਘ ਸੰਤੂ ਸਾਹਿਬ ਐਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਐਸਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬੇਹਤ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦਣਾ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸਰਕਿਸਟੀਕੇਟਡ ਵੈਪਨਸ ਨੇ ਹੋ बड़े आंसरਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹਿਨਰਸ ਕ੍ਰਾਈਮੀ ਵੈਦ ਨਾਲ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰਿਵੈਂਟ ਕੀਤਾ ਜਾਂਦਾ। ਕਰੇ ਨਾ ਕੋਈ ਆਰਟੀਫੈਕਟ ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟਆਊਟ ਸੀਗੇ ਜਿਨ੍ਹਾਂ ਨੂੰ ਉਹਨੇ ਹੈਂਡਓਵਰ ਕਰਨੇ ਸੀ ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਬਸਰਤੀ ਇਹਨਾਂ ਨੂੰ ਫੜ ਲਿਆ। ਬਾਕੀ ਇਹਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ ਸੋ ਜਿਹੜੇ ਇਹਨਾਂ ਦੇ ਫੋਰ ਗਰਾਉਂਡ ਲੈਵਲ ਤੇ ਇੱਥੇ ਅ ਫੂਟ ਸੋਲਜਰਸ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਮੰਨਦਾ ਪਹਿਲਾਂ ਵੀ ਇਹਨਾਂ ਦੇ ਸਟ੍ਰੈਟਜੀਕਲ ਸੋਨਰੀ ਐਕਟੀਵਿਟੀ ਉਹ ਇਸ ਦਾ ਟੈਂਸ਼ਨ ਸੀਗਾ ਉਹਦੇ ਵਕਤ ਮੈਦਾਨ ਤੇ ਜਾ ਬੈਠੇ ਦੇਖੋ ਗੱਲ ਕੀ ਹੁੰਦੀ ਹੈ ਕਿ ਆਪ ਤੁਹਾਨੂੰ ਆ ਇਸ ਏਰੀਆ ਦਾ ਬੰਦਾ ਹੈ ਤਾਂ ਨੈਚਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲਸ ਵੀ ਦੇਖਿਆ ਬਟ ਮੇਨ ਬ ਗੱਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾ ਪ੍ਰੋਵੈਂਸ਼ਨ ਬੜੀ ਵੱਡੀ ਹੋਈ ਹੈ ਔਰ ਜਿਹੜਾ ਦੂਜੀ ਗੱਲ ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਐ ਡਿਸਟਰਬੈਂਸ ਪੈਦਾ ਕਰਨੀ ਆਪਣੇ ਖੁਲਕ ਦੇ ਵਿੱਚ ਉਹਦੇ ਚੋ ਲੱਗੇ ਰਹਿੰਦੇ ਐ ਔਰ ਜਿਹੜੇ ਭੋਲੇ-ਪਾਲੇ ਲੋਕ ਨੇ ਉਹ ਇਹਨਾਂ ਦੇ ਧਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਐ ਕੀ ਲੈ ਕੇ ਜਿਹੜਾ ਕਿ ਤਰ੍ਹਾਂ ਇਹ ਪੁਰਾਣਾ ਪ੍ਰੈਜ਼ੀਡੈਂਟ ਦੇ ਕੇ ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਜਿੱਥੇ ਸਰਪ ਕੋ ਦਿੱਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ ਦੇ ਕੋਈ WhatsApp ਦੀ ਗੱਲ ਨਹੀਂ ਆਈ ਉਹ ਚੱਲ ਰਿਹਾ ਹੈ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ ਉਹਨਾਂ ਤੇ ਕੰਮ ਕਰ ਰਹੇ ਹੈ ਬੱਬਰ ਖਾਲਸਾ ਵੱਲੋਂ ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ ਪੇਜ ਦਾ ਧਰਮ ਸਿੰਘ ਅਲੀਅਸ ਟਰਮਸੰਧੂ ਹੈ ਯੂਕੇ ਬੇਸਡ ਟੈਰਰਿਸਟ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇੱਕ ক্লোਜ਼ ਅਸੋਸੀਏਟ ਹੈ ਉਹਦਾ ਔਰ ਕਾਫੀ ਐਕਟਿਵਲੀ ਹੁਣ ਕੰਮ ਕਰ ਟਾਰਗੇਟਸ ਨਹੀਂ ਅਜੇ ਏਸ ਤੋਂ ਕਲੀਅਰ ਹੋਏ ਕਿਉਂਕਿ ਜਿਹੜਾ ਬੰਦਾ ਫੜਿਆ ਗਿਆ ਵੈਪਨ ਡੀਐਨਏ ਉਹਨੂੰ ਰਿਸਿਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ ਦੇਣੇ ਸੀ ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ ਬਟ ਅਸੀਂ ਡੈਫੀਨਿਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ ਉਹਦੇ ਤੱਕ ਪਹੁੰਚਾਂਗੇ ਕਿੱਥੇ ਵੈਪਨ ਵਿਸਥਾਰਕ ਯੂਜ਼ ਕਰ ਦਿੱਤਾ ਹੈ ਬਾਅਦ ਕਾਫੀ ਸਿਤੀ ਦੇ ਦੇਖੋ ਪੈਰਸ ਐਕਟੀਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਲੂਜ਼ ਕਰਨੇ ਬਿਕੋ ਕਰਨੇ ਸੀਗੇ ਬਿਕੋਜ਼ ਅਦਰਵਾਈਜ਼ ਪਹੁੰਚ ਨਹੀਂ ਇਹਨੇ ਲੀਥਲ ਵੈਪਨ ਮੰਗਵਾਉਣ ਦਾ ਸਾਰੇ ਪਾਸੇ ਸਾਰੇ ਉਧਰ ਹੀ ਆਏ ਜੀ ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨ ਹੈ ਕੱਟਾ ਕੋਈ ਲੋਕ ਸਾਹਮਣੇ ਪੱਲਾ ਦੇ ਕੱਦ ਨਹੀਂ ਡੈਫੀਨਿਟਲੀ ਜੀ ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰੀਸੀਵ ਕੀਤੀ ਕਨਸਾਈਨਮੈਂਟ ਉਹਨੂੰ ਪਿਕ ਕਰਕੇ ਤੇ ਅੱਗੇ ਕਿਉਂਕਿ ਅੱਜ ਕੱਲ ਇਹ ਕੱਟਆਉਟਸ ਰੱਖਦੇ ਆ ਜਿੱਦਾਂ ਇੱਕ ਬੰਦਾ ਜਾ ਰਿਹਾ ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ ਉਹਨੂੰ ਫਿਰ ਲੈਂਡਮਾਰਕ ਦਿੱਤਾ ਜਾਂਦਾ ਹੋਰ ਦਿੱਤਾ ਜਾਂਦਾ ਉਸ ਤੇ ਅਸੀਂ ਕੰਮ ਕਰਦੇ ਹਾਂ ਸਰ ਇਹ ਸਾਰੇ ਕਲੌਕ ਵਗੈਰਾ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ ਪੀਐਕਸ 5 ਹੀ ਬੜਾ ਡਿਸਟ੍ਰਿਕਟਿਡ ਪਿਸਟਲ ਹੈ ਇਹਦਾ ਆਟੋਮੈਟਿਕ ਫਾਇਰ ਵੀ ਕਰਦਾ ਸੋ ਡੈਫੀਨਟਲੀ ਪਰੋਂ ਹੁੰਦੇ ਨੇ ਤੇ ਬਾਇਆ ਪਾਕਿਸਤਾਨ ਜਿਹੜੇ ਟੈਰਰਿਸ ਗਰੂਪਸ ਨੇ ਉਹਨਾਂ ਤਾਂ ਹੀ ਉਸ਼ੀਨ ਕੀਤੇ ਜਾਂਦੇ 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 ਇਹ ਇਸ ਤਰ੍ਹਾਂ ਜਾਂਦੀ ਜੇ ਗਰੀਬੀ ਕੋਈ ਆਮ ਤੌਰ ਤੇ ਕੋਈ ਇਕੱਠਾ ਹੋ ਜਾਂਦੀ ਫਿਰ ਇਹ ਪਹਿਲਾਂ ਇਹ ਕਰਦੇ ਨੇ ਇਹ ਕੰਮ ਕਰਦੇ ਨੇ ਦੇਖੋ ਬਹੁਤ ਵਧੀਆ ਕਾਮਯਾਬੀ ਇਹ ਦੇਖੋ ਪ੍ਰੀਵੈਂਸ਼ਨ ਇਜ਼ ਬੈਟਰ ਦਨ ਪਿਓਰ ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ ਬਹੁਤ ਹੀ ਸਲਾਗਾ ਯੋਗ ਹੈ ਔਰ ਮੈਂ ਆਮ ਵੀਰੀ ਪ੍ਰਾਊਡ ਆਫ ਦਿਸ ਬੈਕ ਸੱਚੀ ਤਰ੍ਹਾਂ ਹੋ ਗਈ ਕਿਵੇਂ ਦੇਖੋ ਇਹ ਚੱਲ ਰਹੀ ਹੈ ਗੱਲ ਤੁਹਾਨੂੰ ਪਤਾ ਹੀ ਹੈ ਉਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟ੍ਰੈਕਿੰਗ ਹੋਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜੀ ਸੋਚ ਹੈ ਕਿਹੋ ਜੀ ਪ੍ਰਵਿਰਤੀ ਹੈ ਕਿ ਤੋਂ ਅੱਗੇ ਲੋਕ ਜੁੜਦੇ ਰਹਿੰਦੇ ਆ ਪੁਰਾਣਾ ਇੱਥੇ ਕੋਈ ਬੁਖਦਮਾ ਵੀ ਨਹੀਂ ਹੈ ਬਟ ਯੰਸਟਰਸ ਗੱਲਾਂ 'ਚ ਆ ਜਾਂਦੇ ਆ ਲੋਰਮੈਂਟ ਆਫ ਮਨੀ ਐਂਡ ਬਿਡਿਕ ਜੰਗ ਐਜ 'ਚ ਕੁਝ ਬਹੁਤੀ ਸੋਚ ਨਹੀਂ ਸਕਤੀ ਨਹੀਂ ਉਹ ਜੀ ਆਪਾਂ ਐਨਾਲਿਟਿਕ ਕਰਦੇ ਕਿ ਕੀ ਇਹਦਾ ਅੰਜਾਮ ਹੋਏਗਾ ਕੀ ਕਿਹੜੀ ਕਲਾਸ 'ਚ ਪੜ੍ਹਦੇ ਸੀ ਪਲੱਸ 2 ਆ ਕਿ ਸੋਸ਼ੀਅਟੀ ਦੇ ਉਹ ਦੇਖਦੇ ਹਾਂ ਜਿਉ ਸਾਰਾ ਅਜੇ ਪੂਰਲੀ ਤੁਸੇ ਪਰ ਡਿਫਰੈਂਟਲੀ ਇੰਪੋਰਟੈਂਟ ਚੀਜ਼ ਤਾਂ ਹੈ ਹੀ ਹੈ ਜੀ 1+2 ਤੱਕ ਦੀ ਕੰਟੀਨਿਊਟੀ ਹੋ ਰਹੀ ਹੈ ਕਿ ਇਹ ਭੁਗਾ